ਮਹਾਰਾਜ ਕਿਉਂ? ਕਹਿੰਦੇ ਠੱਗਾਂ ਦਾ ਪਿੰਡ ਹੈ ਮਰਦਾਨਿਆ, ਇਹਨੀ ਕੁਝ ਨਾ ਕੁਝ ਖਿਲਾ ਕੇ ਆਪਣਾ ਕਤਲ ਕਰ ਦੇਣਾ। ਭਾਈ ਮਰਦਾਨਾ ਇੱਕਦਮ ਚਿਹਰਾ ਪੀਲਾ ਫਿਰ ਗਿਆ। ਕਹਿੰਦੇ ਮਹਾਰਾਜ, ਆਹ ਤਾਂ ਜੰਗਲ ਨਾਲੋਂ, ਉਜਾੜ ਨਾਲੋਂ ਵੀ ਘਨੇਰੀ ਕਾਈ ਖੂਹ ਲਿਆ ਘੱਤਿਆ ਜੋ। ਮਹਾਰਾਜ ਤੁਸੀਂ ਉਜਾੜ ਨਾਲੋਂ ਵੀ ਲਿਆ ਕੇ ਖੂਹ ਸੁੱਟਤਾ। ਮਸਾਂ ਮੁੱਦਤਾਂ ਦੋ ਦਿਨਾਂ ਬਾਅਦ ਪਿੰਡ ਦੇ ਸੇ ਉਹ ਵੀ ਉੱਥੇ ਲਿਆਂਦਾ। ਮਹਾਰਾਜ ਜੇ ਠੱਗ ਨੇ, ਕਾਤਲ ਨੇ, ਆਪਾਂ ਕਿਉਂ ਠਹਿਰੇ ਆ? ਕਹਿੰਦੇ ਮਰਦਾਨਿਆ ਇਹ ਠੱਗ ਜ਼ਰੂਰ ਨੇ, ਪਰ ਆਪਾਂ ਇਹਨਾਂ ਨੂੰ ਠੱਗ ਰਹਿਣ ਨਹੀਂ ਦੇਣਾ। ਆਖੋ ਸਤਨਾਮ ਸ੍ਰੀ। ਇਹ ਕਾਤਲ ਜ਼ਰੂਰ ਨੇ, ਆਪਾਂ ਇਹਨਾਂ ਨੂੰ ਕਾਤਲ ਰਹਿਣ ਨਹੀਂ ਦੇਣਾ। ਮਰਦਾਨਿਆ ਇਹ ਸਾਨੂੰ ਠੱਗਣਗੇ, ਆਪਾਂ ਇਹਨਾਂ ਨੂੰ ਠੱਗ ਲੈਣਾ, ਪਰ ਸ਼ਕੀ ਨਾ ਕੁਝ ਵੀ। ਭਾਈ ਮਰਦਾਨਾ ਰਹੇ, ਰਾਤ ਪੈ ਗਈ। ਉਹ ਘਰ ਵਾਲਾ ਉਡੀਕ ਕਰਦਾ ਕਦੋਂ ਸੌਣ, ਕਦੋਂ ਮੈਂ ਆਪਣਾ ਕੰਮ ਕਰਾਂ। ਉਹਨੇ ਦਾਤਰ ਤਿੱਖਾ ਕੀਤਾ ਹੋਇਆ, ਇੱਕੋ ਝਟਕੇ ਵਿੱਚ ਮੈਂ ਗਰਦਨਾਂ ਵੱਢ ਦੇਣੀਆਂ ਨੇ, ਸਮਾਨ ਲੁੱਟਣਾ, ਪਿੰਡ ਵਾਲਿਆਂ ਨੂੰ ਸਵੇਰੇ ਦੱਸਾਂਗਾ। ਪਿੰਡ ਵਾਲਿਆਂ ਉਹਦੀ ਜ਼ਿੰਮੇਵਾਰੀ ਲਾਈ ਹੈ। ਅੱਧੀ ਰਾਤ ਤੱਕ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਾਗਦੇ ਰਹੇ। ਪਾਤਸ਼ਾਹ ਕਹਿੰਦੇ ਰਵਾਬ ਛੇੜ ਮਰਦਾਨਿਆਂ, ਖੁਦਾ ਦੀ ਉਸਤਤ ਕਰੀਏ। ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ। ਪਾਤਸ਼ਾਹ ਸ਼ਬਦ ਗਾਉਣ ਲੱਗ ਪਏ। ਅਸਤ ਏਕ ਦਿਗਰ ਕੋਈ, ਏਕ ਤੂੰ ਏਕ ਤੂੰ। ਹਜ਼ੂਰ ਸ਼ਬਦ ਗਾਉਂਦੇ ਰਹੇ ਤੇ ਸਾਧ ਸੰਗਤ ਉਹ ਜਿਹੜਾ ਠੱਗ ਬੰਦਾ ਉਹ ਜਾਗਦਾ ਰਿਹਾ। ਅੱਧੀ ਰਾਤ ਹੋ ਗਈ, ਜਾਗਦਿਆਂ ਜਾਗਦਿਆਂ ਸ਼ਬਦ ਸੁਣ ਕੇ ਉਹਨੂੰ ਵੀ ਨੀਂਦ ਆ ਗਈ। ਤੁਸੀਂ ਆ ਪਹਿਲਾਂ ਵੀ ਸੁਣ ਰਹੇ ਸੀ, ਜਿਹਨੂੰ ਨੀਂਦ ਨਾ ਨਾ ਆਉਂਦੀ ਹੋਵੇ ਬਾਣੀ ਪੜ੍ਹਨ ਲੱਗ ਜਾਓ, ਉਹਨੂੰ ਵੀ ਆ ਜਾਂਦੀ ਹੈ। ਨੀਂਦ ਦੀਆਂ ਗੋਲੀਆਂ ਖਾਣ ਵਾਲੇ ਬੰਦੇ ਜਿੱਦਣ ਮੈਂ ਬਾਣੀ ਪੜ੍ਹਨ ਲਾ ਤੇ ਉਹ ਬੰਦਿਆਂ ਨੂੰ ਨੀਂਦ ਆਉਣ ਲੱਗ ਪਈ ਬਿਨਾਂ ਗੋਲੀਆਂ ਤੋਂ। ਬਾਣੀ ਇੱਕ ਬਹੁਤ ਵੱਡਾ ਟੌਨਿਕ ਹੈ, ਤਾਕਤ ਹੈ। ਔਰ ਸਾਧ ਸੰਗਤ ਉਹ ਬਾਣੀ ਪੜ੍ਹਨ ਦੇ ਨਾਲ ਨੀਂਦ ਦਾ ਭਾਵ ਪਤਾ ਕੀ, ਉਹਨੂੰ ਤੰਦਰੁਸਤੀ ਮਹਿਸੂਸ ਹੋ ਰਹੀ ਹੈ। ਜਿਹਨੂੰ ਨੀਂਦ ਆ ਰਹੀ ਹੈ ਇਹਦਾ ਮਤਲਬ ਤੰਦਰੁਸਤ ਹੈ ਤਾਂ ਨੀਂਦ ਆਉਂਦੀ ਹੈ ਨਾ। ਹਾਂ, ਉਹ ਤੋਂ ਬਾਅਦ ਸਿੱਖ ਨੇ ਜਾਗਣਾ, ਅੰਦਰੋਂ ਜਾਗ ਕੇ ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ, ਬਾਣੀ ਨੂੰ ਸਮਝਣਾ, ਫਿਰ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਫਿਰ ਗੁਰਦੁਆਰੇ ਦਾ ਲਾਭ ਉਹਨੂੰ ਹੁੰਦਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸ਼ਬਦ ਗਾਉਂਦੇ, ਅੱਧੀ ਰਾਤ ਹੋ ਗਈ, ਉਹ ਬੰਦਾ ਸੌਂ ਗਿਆ। ਅੱਧੀ ਰਾਤ ਤੱਕ ਉਹਨੂੰ ਨੀਂਦ ਜਦੋਂ ਪਈ ਤਾਂ ਡੇਢ ਪਹਿਰ ਲੰਘਦਿਆਂ ਦੇਰ ਨਾ ਲੱਗੀ, ਅੰਮ੍ਰਿਤ ਵੇਲਾ ਹੋਇਆ। ਪਾਤਸ਼ਾਹ ਦੋ ਘੜੀਆਂ ਰਾਤ ਰਹਿੰਦਿਆਂ ਉੱਠ ਖਲੋਤੇ। ਭਾਈ ਮਰਦਾਨੇ ਨੂੰ ਕਿਹਾ, ਚੱਲ ਮਰਦਾਨਿਆਂ ਚੱਲੀਏ। ਕਹਿੰਦੇ ਮਹਾਰਾਜ ਮੂੰਹ ਨੇਰੇ। ਕਹਿਣ ਲੱਗੇ ਹਾਂ ਚੱਲ ਇੱਥੋਂ ਚੱਲੀਏ। ਭਾਈ ਮਰਦਾਨਾ ਅੱਗੇ ਮਨ ਵਿੱਚ ਕਾਹਲੇ ਸੀ ਵੀ ਠੱਗਾਂ ਦੀ ਨਗਰੀ ਲਿਆ ਫਸਾਇਆ ਸੂ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਲੈ ਕੇ ਭਾਈ ਮਰਦਾਨੇ ਨੂੰ ਅੰਮ੍ਰਿਤ ਵੇਲੇ ਨਿਕਲ ਗਏ। ਦਿਨ ਚੜ੍ਹਿਆ, ਉਹ ਪਿੰਡ ਦੇ ਲੋਕ ਉੱਠੇ ਸਿੱਧੇ ਉਹਦੇ ਘਰ ਵਿੱਚ, ਪਤਾ ਕਰੀਏ ਰਾਤ ਵਾਲੇ ਮੁਸਾਫਰ ਮਾਰ ਦਿੱਤੇ ਹੋਣੇ ਆ, ਪੈਸਾ ਧਨ ਰਤਨ ਲੁੱਟ ਲਿਆ ਹੋਣਾ। ਜਦੋਂ ਉਹਦੇ ਘਰ ਆਏ, ਉਹਦਾ ਚਿਹਰਾ ਉਤਰਿਆ ਹੋਇਆ, ਹੱਥ ਜੋੜ ਕੇ ਪਿੰਡ ਦੇ ਸਾਹਮਣੇ ਖਲੋ ਗਿਆ। ਕਹਿੰਦਾ ਜੀ ਉਹ ਬੰਦੇ ਰਾਤ ਨਿਕਲ ਗਏ, ਮੇਰੇ ਕੋਲੋਂ ਮਾਰੇ ਨਹੀਂ ਗਏ, ਲੁੱਟੇ ਨਹੀਂ ਗਏ। ਉਹ ਕਹਿੰਦੇ ਤੂੰ ਝੂਠ ਬੋਲਣਾ, ਤੂੰ ਝੂਠ ਬੋਲਦਾ, ਤੂੰ ਰਾਤੀ ਉਹਨਾਂ ਨੂੰ ਵੱਢ ਕੇ ਕਿਤੇ ਸੁੱਟ ਦਿੱਤਾ ਹੋਣਾ, ਧਨ ਲੁੱਟ ਲਿਆ ਹੋਣਾ ਪੈਸਾ ਵੰਡਣ ਦੀ ਖਾਤਰ। ਕਹਿੰਦਾ ਨਹੀਂ, ਉਹਨੇ ਆਪਣੇ ਪੀਰ ਦੀ ਕਸਮ ਖਾਧੀ, ਮੇਰੇ ਤੋਂ ਉਹ ਬੰਦੇ ਮਾਰੇ ਨਹੀਂ ਗਏ, ਕਿਤੇ ਚਲੇ ਗਏ ਨੇ। ਅਜੇ ਪਿੰਡ ਇਕੱਠਾ ਹੋ ਕੇ ਉਹਨੂੰ ਪੁੱਛ ਰਿਹਾ, ਉਹ ਮਾਫੀਆਂ ਮੰਗ ਰਿਹਾ। ਐਨੇ ਨੂੰ ਇੱਕ ਬੰਦੇ ਨੇ ਆ ਕੇ ਰੌਲਾ ਪਾਇਆ, ਉਹ ਰਾਤ ਵਾਲੇ ਮੁਸਾਫਰ ਪਿੰਡੋਂ ਬਾਹਰ ਬੈਠੇ ਨੇ। ਠੱਗਾਂ ਦੀ ਨਗਰੀ ਤੋਂ ਬਾਹਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਹਿ ਗਏ। ਉੱਥੇ ਪਾਤਸ਼ਾਹ ਸ਼ਬਦ ਪੜ੍ਹ ਰਹੇ ਨੇ। ਨਾ ਦੇਵ ਦਾਨਵਾ ਨਰਾ ਨ ਸਿੱਧ ਸਾਧਕਾ ਤਰਾ, ਅਸਤ ਏਕ ਦਿਗਰ ਕੋਈ ਏਕ ਤੋਈ ਏਕ ਤੋਈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸ਼ਬਦ ਗਾ ਰਹੇ ਨੇ। ਆ ਕੇ ਬਹਿ ਗਏ ਪਿੰਡ ਵਾਲੇ। ਦਾਤਰ ਹੱਥ ਵਿੱਚ ਆ ਕੇ ਔਖੇ ਬੋਲੇ, ਕਹਿੰਦੇ ਰਾਤ ਤੁਸੀਂ ਬਚ ਕੇ ਨਿਕਲ ਆਏ, ਤੁਹਾਨੂੰ ਪਤਾ ਸਾਡਾ ਪਿੰਡ ਠੱਗਾਂ ਦਾ ਹੈ, ਅਸੀਂ ਅੱਜ ਤੱਕ ਕੋਈ ਬੰਦਾ ਸੁੱਕਾ ਨਹੀਂ ਜਾਣ ਦਿੱਤਾ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਹੱਸ ਪਏ, ਕਹਿੰਦੇ ਸਾਨੂੰ ਪਤਾ ਹੈ ਤੁਸੀਂ ਕਤਲ ਕਰਕੇ ਲੁੱਟ ਲੈਂਦੇ ਹੋ, ਸਾਨੂੰ ਪਤਾ ਹੈ ਤੁਸੀਂ ਸਾਰਾ ਪਿੰਡ ਠੱਗਾਂ ਦਾ ਠੱਗ ਪਿੰਡ ਹੈ, ਸਾਨੂੰ ਪਤਾ ਹੈ ਤੁਸੀਂ ਸਾਨੂੰ ਬੇਹੋਸ਼ ਕਰਕੇ ਰਾਤ ਵੱਢਣਾ ਸੀ। ਇਹਦੇ ਘਰੋਂ ਪੁੱਛੋ ਭੋਜਨ ਅਸੀਂ ਛਕਿਆ ਨਹੀਂ, ਅੱਧੀ ਰਾਤ ਤੱਕ ਇਹ ਜਾਗਦਾ ਰਿਹਾ ਸਾਨੂੰ ਵੱਢਣ ਲਈ। ਉਹ ਜਦੋਂ ਪਾਤਸ਼ਾਹ ਨੇ ਸੱਚਾਈ ਦੱਸੀ, ਉਹਨਾਂ ਦੇ ਚਿਹਰੇ ਉਤਰ ਗਏ। ਕਹਿੰਦੇ ਜੇ ਤੁਹਾਨੂੰ ਪਤਾ ਹੈ ਕਿ ਸਾਡਾ ਪਿੰਡ ਕਤਲ ਕਰਨ ਵਾਲਿਆਂ ਦਾ ਹੈ, ਸਾਡਾ ਠੱਗਾਂ ਦਾ ਪਿੰਡ, ਫਿਰ ਤੁਸੀਂ ਇੱਥੇ ਕਿਉਂ ਰਹਿ ਗਏ? ਤੁਸੀਂ ਤਾਂ ਮੂੰਹ ਹਨੇਰੇ ਨਿਕਲੇ ਸੀ, ਨਿਕਲ ਜਾਂਦੇ ਇੱਥੋਂ ਬਚ ਕੇ, ਇੱਥੇ ਕਿਉਂ ਬਹਿ ਗਏ? ਪਾਤਸ਼ਾਹ ਕਹਿੰਦੇ ਭਾਈ ਤੁਹਾਡੀ ਰੀਝ ਕਿਤੇ ਮਨ 'ਚ ਨਾ ਰਹਿ ਜਾਏ, ਤੁਸੀਂ ਸਾਨੂੰ ਵੱਢਣਾ ਚਾਹੁੰਦੇ ਹੋ ਵੱਢ ਲਓ, ਤੁਸੀਂ ਲੁੱਟਣਾ ਚਾਹੁੰਦੇ ਹੋ ਲੁੱਟ ਲਓ, ਇਹ ਤਾਂ ਵੇਖਾਂਗੇ ਤੁਸੀਂ ਸਾਨੂੰ ਲੁੱਟਦੇ ਹੋ ਕਿ ਅਸੀਂ ਤੁਹਾਨੂੰ ਲੁੱਟਦੇ। ਉਹ ਬੜੇ ਗੁੱਸੇ ਵਿੱਚ ਆਪੋ ਆਪਣੇ ਦਾਤਰ ਤਿੱਖੇ ਕਰਨ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਭਾਈ ਵੱਢ ਲਿਓ ਬੇਸ਼ੱਕ, ਪਰ ਵੱਢ ਕੇ ਸਾਡੇ ਸਰੀਰ ਦੀ ਨਿਰਾਦਰੀ ਨਹੀਂ ਹੋਣੀ ਚਾਹੀਦੀ, ਸੰਸਕਾਰ ਕਰਨਾ ਹੈ। ਉਹ ਕਹਿੰਦੇ ਕਰ ਦਾਂਗੇ। ਪਾਤਸ਼ਾਹ ਕਹਿੰਦੇ ਪਹਿਲਾਂ ਲੱਕੜਾਂ ਇਕੱਠੀਆਂ ਕਰ ਲਓ। ਉਹ ਬੜੇ ਹੈਰਾਨ ਹੋਏ, ਅੱਜ ਤੱਕ ਤਾਂ ਬੰਦਾ ਕਤਲ ਦਾ ਨਾਂ ਸੁਣ ਕੇ ਡਰ ਜਾਂਦਾ ਹੈ, ਅਸੀਂ ਬਹੁਤ ਬੰਦੇ ਮਾਰ ਕੇ ਲੁੱਟੇ ਨੇ, ਇਹਨਾਂ ਦੇ ਚਿਹਰਾ ਦਗਦਗ ਕਰ ਰਿਹਾ, ਨਾ ਕੋਈ ਉਦਾਸੀ, ਨਾ ਕੋਈ ਖੌਫ, ਨਾ ਕੋਈ ਭੈ, ਬੇਫਿਕਰ ਹੋ ਕੇ ਕਹਿ ਰਹੇ ਨੇ ਵੱਢ ਲਿਓ। ਕਹਿੰਦੇ ਲੱਕੜਾਂ ਇਕੱਠੀਆਂ ਕਰੋ। ਭਾਈ ਮਰਦਾਨੇ ਕਿਹਾ ਮਹਾਰਾਜ ਇਹ ਕੀ ਕਰ ਰਹੇ ਹੋ? ਕਹਿੰਦੇ ਮਰਦਾਨਿਆਂ ਤੂੰ ਬੈਠਾ ਰਹਿ, ਇਹਨਾਂ ਦੇ ਨਾਲ ਲੱਕੜਾਂ ਇਕੱਠੀਆਂ ਕਰਵਾ। ਉਹ ਸਭ ਹੈਰਾਨ ਹੋ ਗਏ, ਆਲੇ ਦੁਆਲਿਓਂ ਸੁੱਕੀਆਂ ਲੱਕੜਾਂ ਇਕੱਠੀਆਂ ਕਰਨ ਲੱਗ ਪਏ। ਭਾਈ ਮਰਦਾਨਾ ਜੀ ਵੀ ਨਾਲ ਲੱਗ ਗਏ। ਨਾਲੇ ਭਾਈ ਮਰਦਾਨਾ ਕਹਿੰਦਾ ਮਹਾਰਾਜ ਇਹ ਕੀ ਕਰਨ ਲੱਗੇ ਹੋ? ਕਹਿੰਦੇ ਕੋਈ ਗੱਲ ਨਹੀਂ ਮਰਦਾਨਿਆਂ, ਲੱਕੜਾਂ ਦਾ ਢੇਰ ਇਕੱਠਾ ਕਰ ਰਹੇ ਸਨ। ਔਰ ਪਾਤਸ਼ਾਹ ਨੇ ਕਿਹਾ ਭਾਈ ਲੱਕੜਾਂ ਤਾਂ ਇਕੱਠੀਆਂ ਕਰ ਲਓਗੇ, ਅੱਗ ਕਿੱਥੋਂ ਲਿਆਉਂਗੇ?
ਸਾਨੂੰ ਸੰਸਕਾਰ ਕਰਨ ਲਈ ਅੱਗ ਵੀ ਤਾਂ ਚਾਹੀਦੀ ਹੈ। ਕਹਿੰਦੇ ਜੀ ਕੋਈ ਨਹੀਂ, ਅੱਗ ਵੀ ਦੇਖ ਲੈਂਦੇ ਹਾਂ। ਪਾਤਸ਼ਾਹ ਨੇ ਦੂਰ ਵੇਖਿਆ ਤਾਂ ਥੋੜ੍ਹਾ ਪਿੰਡ ਤੋਂ ਦੂਰ ਜੰਗਲ ਦੇ ਨਾਲ ਐ ਧੂੰਆਂ ਨਿਕਲ ਰਿਹਾ। ਦੂਰੋਂ ਧੂੰਆਂ, ਖਾਲੀ ਜਗ੍ਹਾ ਹੋਵੇ ਧੂੰ ਨਜ਼ਰ ਆਉਂਦੀ ਹੈ। ਜਦੋਂ ਉਹ ਧੂੰ ਨਜ਼ਰ ਪਈ, ਪਾਤਸ਼ਾਹ ਕਹਿੰਦੇ ਉਹ ਧੂੰਆਂ ਨਿਕਲਦਾ, ਇਹਦਾ ਮਤਲਬ ਉੱਥੇ ਅੱਗ ਬਲਦੀ ਹੈ, ਜਾਓ ਕੋਈ ਉੱਥੋਂ ਅੱਗ ਲੈ ਕੇ ਆਓ। ਦੋ ਚਾਰ ਜਣੇ ਅੱਗ ਲੈਣ ਚਲੇ ਗਏ, ਪੰਜ ਦਸ ਜਣੇ ਉੱਥੇ ਖਲੋ ਗਏ, ਬਾਕੀ ਨਾਲ ਲੱਕੜਾਂ ਇਕੱਠੀਆਂ ਕਰ ਲਏ। ਜਿਹੜੇ ਦੋ ਚਾਰ ਜਣੇ ਅੱਗ ਲੈਣ ਗਏ ਨਾ, ਜਦੋਂ ਪਹੁੰਚੇ ਧੂੰ ਪਤਾ ਕਿੱਥੋਂ ਨਿਕਲਦਾ? ਕਿਸੇ ਦਾ ਸਿਵਾ ਬਲਦਾ, ਕਿਸੇ ਦੇ ਸਰੀਰ ਦਾ ਸੰਸਕਾਰ ਹੋਇਆ, ਲੱਕੜਾਂ ਚਿਖਾ ਬਲ ਰਹੀ ਹੈ, ਉਹ ਧੂੰਆਂ ਨਿਕਲਿਆ ਸੀ। ਉੱਥੋਂ ਜਦੋਂ ਬਲਦੀ ਲੱਕੜ ਲੈਣ ਲੱਗੇ, ਹੈਰਾਨੀ ਦੀ ਹੱਦ ਨਾ ਰਹੀ। ਉਹ ਜਿਹੜੇ ਜੀਵ ਨੂੰ ਸਾੜ ਕੇ ਘਰ ਵਾਲੇ ਲੱਕੜਾਂ ਚਿਖਾ 'ਚ ਰੱਖ ਕੇ ਅੱਗ ਲਾ ਕੇ ਚਲੇ ਗਏ, ਉਹਦੇ ਆਲੇ ਦੁਆਲੇ ਬੰਦੇ ਘੁੰਮ ਰਹੇ ਨੇ ਦੂਤ। ਉਹ ਆਪਸ ਵਿੱਚ ਜਮ ਗਣ ਗੱਲਾਂ ਕਰਦੇ, ਇਹਦੀ ਜਿੰਦ ਨੂੰ ਲੈ ਕੇ ਜਾਣਾ। ਇੰਨੇ ਨੂੰ ਦੂਜੇ ਪਾਸੇ ਚਾਰ ਹੋਰ ਖੜੇ ਨੇ, ਉਹ ਜਮਗਣ ਨਹੀਂ, ਉਹ ਰਾਮਗਣ ਨੇ, ਰੱਬ ਦੇ ਘੱਲੇ ਹੋਏ ਨੇ। ਉਹ ਕਹਿੰਦੇ ਨਹੀਂ ਵੀ ਤੁਸੀਂ ਨਹੀਂ ਲਿਜਾ ਸਕਦੇ। ਉਹ ਕਹਿੰਦੇ ਅਸੀਂ ਲੈ ਕੇ ਜਾਣਾ, ਸਾਡੀ ਸਰਕਾਰ ਹੈ, ਸਾਡਾ ਹੁਕਮ ਹੈ, ਧਰਮ ਰਾਏ ਨੂੰ ਹੁਕਮ ਹੈ, ਵੈ ਸੱਚਾ ਧਰਮ ਵਿਚਾਰ, ਦੂਜੇ ਪਾਹੇ ਦੁਸ਼ਟ ਆਤਮਾ, ਉਹ ਤੇਰੀ ਸਰਕਾਰ, ਇਹ ਦੁਸ਼ਟ ਆਤਮਾ ਹੈ, ਅਸੀਂ ਲੈ ਕੇ ਜਾਣੀ ਹੈ। ਰਾਮਗਣ ਦੂਤਗਣ ਨਾਲ ਲੜਦੇ ਨੇ, ਇਹ ਅਸੀਂ ਲੈ ਕੇ ਜਾਣਾ ਹੈ। ਉਹ ਹੁਣ ਜਿਹੜੇ ਲੱਕੜਾਂ ਦੀ ਅੱਗ ਲੈਣ ਗਏ, ਉਹਨਾਂ ਨੂੰ ਸਭ ਕੁਝ ਵਿਖ ਰਿਹਾ ਹੈ। ਉਹਨਾਂ ਪੁੱਛ ਲਿਆ, ਕਹਿੰਦੇ ਵੀ ਤੁਸੀਂ ਆਪਸ ਵਿੱਚ ਕਿਉਂ ਲੜ ਰਹੇ ਹੋ? ਉਹ ਜਿਹੜੇ ਜਮਦੂਤ ਉਹ ਕਹਿੰਦੇ ਹੈ ਦੁਸ਼ਟ ਆਤਮਾ, ਦੁਸ਼ਟ ਆਤਮਾ ਤੇ ਸਾਡਾ ਹੁਕਮ ਚੱਲਣਾ, ਇਹਨੇ ਲੇਖਾ ਦੇਣਾ, ਇਹਦੀ ਜਿੰਦ ਅਸੀਂ ਲੈ ਕੇ ਜਾਣੀ ਹੈ। ਤੇ ਰਾਮਗਣ ਕਹਿੰਦੇ ਨੇ ਨਹੀਂ ਬਈ ਤੁਹਾਡਾ ਹੁਣ ਇੱਥੇ ਕੋਈ ਹਿਸਾਬ ਨਹੀਂ, ਇਹ ਬੰਦਾ ਮੁਕਤ ਹੋ ਗਿਆ। ਉਹਨੇ ਕਿਹਾ ਇਹਨੇ ਮਰਨ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ, ਮੁਕਤ ਕਿਵੇਂ ਹੋ ਗਿਆ? ਇਸ ਰੂਹ ਨੇ ਮਰਨ ਤੱਕ ਕੋਈ ਚੰਗਾ ਕੰਮ ਨਹੀਂ ਕੀਤਾ, ਚਿਖਾ ਸਾੜ ਦਿੱਤਾ, ਇਹ ਮੁਕਤ ਕਿਵੇਂ ਹੋ ਗਿਆ? ਤੇ ਕਹਿੰਦੇ ਜਿਹੜੇ ਰਾਮਗਣ ਧਰਮ ਰਾਜ ਨੇ ਘੱਲੇ, ਉਹਨਾਂ ਪਤਾ ਕੀ ਕਿਹਾ? ਕਹਿੰਦੇ ਹੈ ਤਾਂ ਇਹਨੇ ਕੋਈ ਚੰਗਾ ਕਰਮ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਨਾਮ ਨਹੀਂ ਜਪਿਆ, ਹੈ ਇਹ ਤੁਹਾਡੀ ਸਰਕਾਰ ਸੀ, ਤੁਹਾਡਾ ਹੁਕਮ ਸੀ, ਜਮਦੂਤਾਂ ਵਸ ਪੈਣਾ ਸੀ, ਪਰ ਇਹਦੀ ਬਲਦੀ ਹੋਈ ਚਿਖਾ ਦੇ ਧੂੰ ਵੱਲ ਨਿਰੰਕਾਰੀ ਨਾਨਕ ਨੇ ਨਜ਼ਰ ਪਾ ਦਿੱਤੀ ਹੈ। ਜਿੱਥੇ ਗੁਰੂ ਨਾਨਕ ਦੀ ਨਜ਼ਰ ਪੈ ਜਾਏ ਉਹ ਸ਼ਮਸ਼ਾਨਾਂ ਚੋਂ ਵੀ ਮੁਕਤ ਕਰ। ਇਹਦੇ ਉੱਤੇ, ਇਹਦੀ ਧੂੰ ਉੱਤੇ ਗੁਰੂ ਨਾਨਕ ਸਾਹਿਬ ਦੀ ਨਜ਼ਰ ਪੈ ਗਈ। ਇਹਦੀ ਬਲਦੀ ਚਿਖਾ ਦੀ ਧੂੰ ਵੱਲ ਮੇਰੇ ਗੁਰੂ ਨਾਨਕ ਨੇ ਵੇਖ ਲਿਆ। ਗੁਰੂ ਨਾਨਕ ਨਿਰੰਕਾਰ ਨੇ ਉਹਨਾਂ ਦੀ ਨਜ਼ਰ ਪਈ, ਇਹ ਜਨਮ ਮਰਨ ਤੋਂ ਮੁਕਤ ਹੈ, ਤੁਹਾਡਾ ਹੁਕਮ ਨਹੀਂ ਚੱਲੇਗਾ। ਜਦੋਂ ਆਹ ਗੱਲ ਉਹਨਾਂ ਸੁਣੀ, ਉਹਨਾਂ ਕਿਹਾ ਗੁਰੂ ਨਾਨਕ ਕੌਣ ਹੈ? ਕਹਿੰਦੇ ਜਿਹਨੇ ਤੁਹਾਨੂੰ ਧੂੰ ਵੱਲ ਇਸ਼ਾਰਾ ਕਰਕੇ ਕਿਹਾ।